ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਸ੍ਰਿਸ਼ਟੀ ਦਾ ਜੇਕਰ ਆਪਾਂ ਜੇ ਚੱਲਣ ਦੀ ਗੱਲ ਕਰੀਏ ਤੇ ਇਹ ਜਿਹੜੇ ਨੇ ਉਹ ਗੱਡੀ ਦੇ ਉਹ ਦੋ ਪਹੀਆਂ ਦੇ ਉੱਤੇ ਡਿਪੈਂਡ ਕਰਦੇ ਨੇ, ਜਿਹੜੇ ਕਿ ਇੱਕ ਚੱਲਦਾ ਮਰਦਾਂ ਵੱਲੋਂ ਤੇ ਇੱਕ ਚੱਲਦਾ ਔਰਤਾਂ ਵੱਲੋਂ। ਮਰਦ ਤੇ ਔਰਤ, ਵੈਸੇ ਤਾਂ ਆਪਾਂ ਜੈਂਡਰ ਦੀ ਗੱਲ ਨਾ ਕਰੀਏ ਤਾਂ ਆਪਾਂ ਗੱਲ ਵੱਖਰੀ ਹੈਗੀ, ਲੇਕਿਨ ਖਾਸ ਕਰਕੇ ਕਿਉਂਕਿ ਬਹੁਤਾਤ ਮਰਦ ਤੇ ਔਰਤਾਂ ਦੀ, ਜੈਂਡਰ ਤਾਂ ਵੈਸੇ ਜਿਹੜੇ ਨੇ ਉਹ ਟਰਾਂਸਜੈਂਡਰ ਵੀ ਨੇ, ਉਹਦੇ ਚ ਹੋਰ ਵੀ ਜੈਂਡਰ ਕਈ ਆ ਜਾਂਦੇ ਨੇ, ਅਦਰ ਜੈਂਡਰ ਵੀ ਆ ਜਾਂਦੇ ਨੇ, ਬਟ ਆਪਾਂ ਜ਼ਿਆਦਾਤਰ ਜਿਹੜੀ ਗੱਲ ਕਰਦੇ ਹੈਗੇ ਆ, ਉਹ ਗੱਲ ਕਰਦੇ ਹੈਗੇ ਆ ਮਰਦ ਤੇ ਔਰਤਾਂ ਦੀ। ਤੇ ਇਹ ਦੋਨੋਂ ਨੂੰ ਮਿਲ ਕੇ ਜਿਹੜੀ ਹੈ ਉਹ ਸ੍ਰਿਸ਼ਟੀ ਚੱਲ ਰਹੀ ਹੈ। ਇਹਦੇ ਵਿੱਚੋਂ ਸਭ ਤੋਂ ਵੱਧ ਜਿਹੜਾ ਹੈ ਉਹ ਰੋਲ ਆਉਂਦਾ ਹੈਗਾ ਇਸਤਰੀ ਦਾ, ਲੇਡੀਜ਼ ਦਾ। ਲੇਡੀਜ਼ ਬਾਰੇ ਜਿਹੜਾ ਹੈ ਉਹ ਗੁਰੂਆਂ ਪੀਰਾਂ ਤੇ ਸਾਰੀ ਜਗ੍ਹਾ ਦੇ ਉੱਤੇ ਵੀ ਜਿਹੜੀ ਆ ਉਹ ਗੱਲ ਆਉਂਦੀ ਹੈ ਤੇ ਇਹਨਾਂ ਨੂੰ ਪੂਰੀ ਰਿਸਪੈਕਟ ਦਿੱਤੀ ਜਾਂਦੀ ਹੈ। ਜੇਕਰ ਆਪਾਂ ਹਿੰਦੂ ਧਰਮ 'ਚ ਗੱਲ ਕਰੀਏ ਤੇ ਇਹਨਾਂ ਨੂੰ ਦੇਵੀ ਦਾ ਨਾਮ ਦਿੱਤਾ ਗਿਆ। ਜੇਕਰ ਆਪਾਂ ਸਿੱਖ ਧਰਮ ਦੀ ਗੱਲ ਕਰੀਏ ਤਾਂ ਸਿੱਖ ਧਰਮ ਦੇ ਵਿੱਚ ਜਿਹੜਾ ਉਹ ਬੜਾ ਉੱਚਾ ਸਥਾਨ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਗਏ ਨੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਲੇਡੀਜ਼ ਨੂੰ ਜਿਹੜਾ ਉਹ ਪੂਜਣ ਯੋਗ ਜਿਹੜਾ ਗੱਲ ਕੀਤੀ ਹੈ, ਮਾਂ ਦਾ ਦਰਜਾ ਜਿਹੜਾ ਸਭ ਤੋਂ ਵੱਡਾ ਦਰਜਾ ਜਿਹੜਾ ਉਹ ਧਰਤੀ ਦੇ ਉੱਤੇ ਦੇਖਿਆ ਕਿਹਾ ਜਾਂਦਾ ਹੈ ਕਿ ਜੇਕਰ ਰੱਬ ਤੋਂ ਬਾਅਦ ਜੇਕਰ ਧਰਤੀ ਤੇ ਕੋਈ ਹੈ ਤਾਂ ਫਿਰ ਉਹ ਹੈ ਮਾਂ। ਤੇ ਮਾਂ ਬਣਨ ਲਈ ਬਹੁਤ ਸਾਰੇ ਸਰੀਰਕ ਜਿਹੜੀ ਨੇ ਉਹ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪੈਂਦਾ ਤੇ ਉਹਦੇ ਵਿੱਚ ਸ੍ਰਿਸ਼ਟੀ ਨੇ ਇੱਕ ਸਿਸਟਮ ਸ਼ੁਰੂ ਕੀਤਾ ਹੋਇਆ ਜਿਹੜਾ ਉਹ ਮਾਹਵਾਰੀ ਦਾ। ਮਾਹਵਾਰੀ ਜਿਹੜੀ ਕਿ ਬਲੱਡ ਜਿਹੜਾ ਉਹ ਬੱਚੇ ਨੂੰ ਜਾਣਾ ਹੁੰਦਾ ਤੇ ਜੇਕਰ ਉਹ ਮਾਂ ਜਿਹੜੀ ਲੇਡੀ ਉਹ ਪ੍ਰੈਗਨੈਂਟ ਨਹੀਂ ਹੈਗੀ ਤਾਂ ਉਹ ਬਲੱਡ ਜਿਹੜਾ ਉਹ ਸਾਰਾ ਮਹੀਨਾ ਯੂਟਰਸ ਦੇ ਵਿੱਚ ਇਕੱਠਾ ਹੁੰਦਾ ਰਹਿੰਦਾ ਤੇ ਫਿਰ ਇੱਕ ਦਿਨ ਜਿਹੜਾ 28 ਦਿਨ ਦੇ ਬਾਅਦ ਜਿਹੜਾ ਉਹ 2 ਜਾਂ 3 ਦਿਨ ਦੇ ਵਿੱਚ ਉਹ ਬਲੱਡ ਜਿਹੜਾ ਉਹ ਸਾਰਾ ਸਰੀਰ ਚੋਂ ਬਾਹਰ ਨਿਕਲ ਜਾਂਦਾ। ਉਹ ਹੁੰਦਾ ਅਸਲ 'ਚ ਬੱਚੇ ਵਾਸਤੇ ਹੈ। ਇਹ ਲੇਡੀਜ਼ ਨੂੰ ਜਿਹੜੀਆਂ ਉਹ ਪ੍ਰੋਬਲਮਸ ਨੇ ਉਹ ਇੱਥੋਂ ਜਿਹੜੀਆਂ ਨੇ ਉਹ ਜ਼ਿਆਦਾ ਹੁੰਦੀਆਂ ਨੇ, ਯੂਟਰਸ ਦੀਆਂ ਪ੍ਰੋਬਲਮ ਜ਼ਿਆਦਾ ਹੁੰਦੀਆਂ ਨੇ, ਜਿਹੜੀ ਮਾਹਵਾਰੀ ਦੇ ਪ੍ਰੋਬਲਮ ਜ਼ਿਆਦਾ ਹੁੰਦੀਆਂ ਨੇ। ਇਸ ਤੋਂ ਇਲਾਵਾ ਕਮਰ ਦਰਦ, ਪਿੱਠ ਦਰਦ, ਹੋਰ ਬਹੁਤ ਸਾਰੀਆਂ ਜਿਹੜੀਆਂ ਸਰੀਰ ਦੇ ਵਿੱਚ ਦਰਦਾਂ, ਲੋਅਰ ਐਬਡੋਮਨ 'ਚ ਦਰਦਾਂ, ਇਹ ਬਹੁਤ ਜ਼ਿਆਦਾ ਹੁੰਦੀਆਂ ਨੇ। ਤੇ ਇਸ ਨੂੰ ਲੈ ਕੇ ਜਿਹੜਾ ਉਹ ਅਕਸਰ ਜਿਹੜੀ ਹੈ ਕਾਫੀ ਤਰ੍ਹਾਂ ਦੀ ਜਿਹੜੀਆਂ ਐਲੋਪੈਥੀ ਤੇ ਹੋਰ ਦਵਾਈਆਂ ਲੈ ਕੇ ਅੱਗੇ ਸਰੀਰ ਦੇ ਵਿੱਚ ਸਾਈਡ ਇਫੈਕਟ ਵੀ ਪੈਦਾ ਹੋ ਜਾਂਦੇ ਨੇ। ਕੱਲਾ ਇਹ ਨਹੀਂ ਹੈਗਾ, PCOD, PCOS ਤੇ ਸਿਸਟ, ਫਾਈਬਰਾਇਡ, ਹੋਰ ਬੜੀਆਂ ਜਿਹੜੀਆਂ ਪ੍ਰੋਬਲਮਾਂ ਇਹਦੇ ਨਾਲ ਹੀ ਕ੍ਰੀਏਟ ਹੋ ਜਾਂਦੀਆਂ ਨੇ। ਅੱਜ ਆਪਾਂ ਇਹਦੀ ਗੱਲ ਕਰਾਂਗੇ ਕਿ ਕੀ ਉਹ ਕੋਈ ਅਜਿਹਾ ਸਾਧਨ, ਕੋਈ ਚੀਜ਼ ਅਜਿਹੀ ਹੈ ਜਿਸ ਕੱਲੀ ਉਸ ਚੀਜ਼ ਨੂੰ ਲੈ ਕੇ ਹੀ ਅਸੀਂ ਜਿਹੜਾ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਵਿੱਚੋਂ ਨਿਕਲ ਸਕਦੇ ਹਾਂ। ਮੇਰੇ ਨਾਲ ਨੇ ਡਾਕਟਰ ਹਰਨਾਮ ਸਿੰਘ ਜੀ ਐਜ਼ ਐਕਸਪਰਟ, ਤੇ ਆਪਾਂ ਅੱਜ ਸ਼ੁਰੂਆਤ ਕਰਦੇ ਹਾਂ ਇਸ ਨਵੀਂ ਐਜੂਕੇਸ਼ਨਲ ਵੀਡੀਓ ਦੀ। ਡਾਕਟਰ ਸਾਹਿਬ, ਤੁਹਾਡਾ NEW LIFE HERBAL ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਕੁਲਵੰਤ ਜੀ, ਤੁਹਾਡਾ ਵੀ ਤੇ NEW LIFE HERBAL ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ ਤੇ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਡਾਕਟਰ ਸਾਹਿਬ, ਮੈਂ ਜਿੱਦਾਂ ਗੱਲ ਕੀਤੀ ਹੈ ਵੀ ਜਿਹੜੀ ਸਭ ਤੋਂ ਵੱਧ ਲੇਡੀਜ਼ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ ਆਉਂਦੀ ਹੈ ਹੈਗੀ ਹੈ ਯੂਟਰਸ ਦੀਆਂ ਪ੍ਰੋਬਲਮਾਂ ਤੇ ਜਿਹੜੀ ਮਾਹਵਾਰੀ ਨੂੰ ਲੈ ਕੇ ਜਿਹੜਾ ਮਹੀਨਾ ਆਉਣਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਮੈਂਸਿਸ ਕਹਿ ਸਕਦੇ ਹਾਂ, ਉਹਦੇ ਕਰਕੇ ਆਉਂਦੀ ਹੈ ਪੀਰੀਅਡਸ ਨੂੰ ਲੈ ਕੇ। ਉਸ ਤੋਂ ਬਾਅਦ ਫਿਰ ਇਹ ਸਾਰੀਆਂ ਪ੍ਰੋਬਲਮ, ਚਾਹੇ ਉਹ ਪੀਰੀਅਡ ਸਟਾਰਟ ਹੋਣ ਲੱਗਿਆ ਲੱਗੀ ਤੇ ਚਾਹੇ ਉਹ ਮੈਨੋਪੌਜ਼, ਜਿਹਨੂੰ ਮਿਨਾਰਕੀ ਏਜ ਕਹਿੰਦੇ ਆ, ਤੇ ਜਿਹਨੂੰ ਜਾਂ ਜਿਹਨੂੰ ਆਪਾਂ ਪੀਰੀਅਡਸ ਬੰਦ ਕਰਨ ਕਹਿੰਦੇ ਆ ਤੇ ਉਹਨੂੰ ਮੈਨੋਪੌਜ਼ ਕਹਿੰਦੇ ਆ।
ਜੀ ਜੀ
ਉਹ ਮੈਨੋਪੌਜ਼ ਹੁੰਦਾ ਹੈ ਤਾਂ ਜਿਹੜੇ ਹੈਗੇ ਨੇ ਉਹ ਬਾਡੀ ਦੇ ਅੰਦਰ ਜਿਹੜੇ ਨੇ ਉਹ ਕਾਫੀ ਜ਼ਿਆਦਾ ਹਾਰਮੋਨਲ ਚੇਂਜਸ ਆ ਜਾਂਦੇ ਨੇ। ਜੇ ਮਿਨਾਰਕੀ ਏਜ ਦੇ ਬਾਅਦ ਵੀ ਜਿਹੜੇ ਹਾਰਮੋਨਲ ਚੇਂਜਸ ਆਉਂਦੇ ਨੇ ਬਾਡੀ ਦੇ ਅੰਦਰ, ਇਹ ਮਤਲਬ ਕਿੱਦਾਂ ਜਿਹੜੀ ਪ੍ਰੋਬਲਮ ਹੈ, ਇਹ ਕਿੱਦਾਂ ਕਿੱਦਾਂ ਦੀ ਪ੍ਰੋਬਲਮ ਹੁੰਦੀਆਂ ਨੇ, ਜਿਹੜੀਆਂ ਇਹ ਗੜਬੜ ਹੁੰਦੀਆਂ ਨੇ, ਤੇ ਉਹਨੂੰ ਠੀਕ ਕਰਨ ਲਈ ਆਪਾਂ ਕੀ ਕਰ ਸਕਦੇ ਹਾਂ?
ਜੀ ਤੋਂ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਇਸ ਵਿਸ਼ੇ ਤੇ ਮੈਨੂੰ ਬਹੁਤ ਫੋਨ ਆਉਂਦੇ ਨੇ ਤੇ ਮੇਰੀਆਂ ਭੈਣਾਂ, ਬੱਚੀਆਂ ਅਕਸਰ ਹੀ, ਕਿਉਂਕਿ ਐਜੂਕੇਸ਼ਨ ਦੀ ਬਹੁਤ ਕਮੀ ਹੈ। ਕਈ ਵਾਰ ਵੱਡੇ ਪਰਿਵਾਰ ਹੁੰਦੇ ਸੀਗੇ ਪੁਰਾਣੇ ਜ਼ਮਾਨੇ ਤੇ ਉਹਦੇ 'ਚ ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਹੁੰਦੀਆਂ ਸੀ ਜਿਹੜੀਆਂ ਕੀ ਬੱਚਿਆਂ ਨੂੰ ਗਾਈਡ ਕਰਦੀਆਂ ਸੀਗੀਆਂ। ਅੱਜ ਕੱਲ੍ਹ ਨਿਊਕਲੀਅਰ ਫੈਮਲੀਆਂ ਹੋਣ ਕਰਕੇ ਹੀ ਬੱਚਿਆਂ ਨੂੰ ਮੈਂ ਕਹੂੰਗਾ ਕਿ ਹੈਲਥ ਜਿਹੜੀ ਗਾਈਡੈਂਸ ਹੈ ਉਹ ਪ੍ਰੋਪਰ ਨਹੀਂ ਮਿਲ ਪਾਉਂਦੀ ਗੀ, ਜਿਹਦੇ ਕਰਕੇ ਉਹਨਾਂ ਨੂੰ ਹਜ਼ਾਰਾਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਜਿਹੜੀ ਸਭ ਤੋਂ ਬੇਸਿਕ ਪ੍ਰੋਬਲਮ ਹੈ ਫੀਮੇਲਸ ਦੇ ਵਿੱਚ ਆਉਂਦੀ ਹੈ, ਉਹ ਜਦੋਂ 13 ਸਾਲ ਤੋਂ 18 ਸਾਲ ਤੱਕ ਬੱਚਾ ਜਾਂਦਾ ਹੈ ਫੀਮੇਲਸ, ਤੇ ਉਦੋਂ ਬਾਡੀ ਦੇ ਵਿੱਚ ਉਹਨਾਂ ਦੇ ਹਾਰਮੋਨ ਚੇਂਜਿੰਗ ਹੁੰਦੇ ਹੈ, ਜਿਹਦੇ ਵਿੱਚ ਉਹਨਾਂ ਦੇ ਯੂਟਰਸ ਦਾ ਵਿਕਾਸ ਹੋ ਰਿਹਾ ਹੁੰਦਾ ਹੈ, ਉਹਨਾਂ ਦੀ ਬਾਡੀ ਦੇ ਵਿੱਚ ਜਿਹੜੇ ਹਾਰਮੋਨ ਨੇ ਉਹ ਡਿਵੈਲਪ ਹੋ ਰਹੇ ਹੁੰਦੇ ਆ, ਤੇ ਉਹਦੇ ਨਾਲ ਨਾਲ ਹੀ ਉਹਨਾਂ ਦੇ ਸਰੀਰ ਦੇ ਵਿੱਚ ਜਿਵੇਂ ਆਪਾਂ ਗੱਲ ਕੀਤੀ ਹੈ ਰਜੋਨਿਵਰਤੀ ਵੀ ਜਿਹੜੀ ਹੈ ਡੇਟ ਹੈ ਸ਼ੁਰੂ ਹੋਣੀ, ਮਾਹਵਾਰੀ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ ਹੈ।
ਰਜੋਨਿਵਰਤੀ।
ਸੋ ਉਸ ਟਾਈਮ ਦੇ ਵਿੱਚ ਕਿਉਂਕਿ ਬੱਚੇ ਨੂੰ ਸ਼ਾਇਦ ਨਹੀਂ ਪਤਾ ਹੁੰਦਾ ਗਾ ਕਿ ਇਸ ਛੋਟੀ ਏਜ ਦੇ ਵਿੱਚ ਉਹਨੂੰ ਕਿੰਨਾ ਕਿੰਨਾ ਚੀਜ਼ਾਂ ਦੀ ਲੋੜ ਹੈ। ਸਭ ਤੋਂ ਪਹਿਲਾਂ ਤਾਂ ਬੱਚਿਆਂ ਦੇ ਵਿੱਚ ਅੱਜ ਕੱਲ ਡਾਈਟ ਅੱਛੀ ਨਾ ਹੋਣ ਕਰਕੇ ਖੂਨ ਦੀ ਕਮੀ ਰਹਿੰਦੀ ਹੈ, ਜਿਹਦੇ ਕਰਕੇ ਉਹਦੇ ਜਿਹੜੇ ਮੈਂਸਿਸ ਪ੍ਰੋਪਰ ਨਹੀਂ ਚੱਲ ਪਾਉਂਦੇ ਹੈਗੇ। ਸੈਕਿੰਡ, ਅਨੀਮੀਆ ਹੋਣ ਕਰਕੇ ਬਾਡੀ ਦੇ ਵਿੱਚ ਜਿਹੜੀ ਯੂਟਰਸ ਆ ਉਹਦਾ ਵੀ ਪ੍ਰੋਪਰ ਵਿਕਾਸ ਨਹੀਂ ਹੋ ਪਾਉਂਦਾ ਗਾ। ਤੀਸਰਾ, ਬੱਚੇ ਦੇ ਵਿੱਚ ਜਿਹੜੇ ਹਾਰਮੋਨ ਹੈ ਉਹ ਪ੍ਰੋਪਰ ਡਿਵੈਲਪ ਨਹੀਂ ਹੋ ਪਾਉਂਦੇ ਹੈਗੇ। ਸੋ ਇਹ ਤਿੰਨ ਸਮੱਸਿਆਵਾਂ ਕਰਕੇ ਜਿਹੜੇ ਉਹਦੇ ਪੀਰੀਅਡਸ ਨੇ ਇਰੈਗੂਲਰ ਹੋ ਜਾਂਦੇ ਨੇ ਜਾਂ ਆਉਂਦੇ ਨਹੀਂ ਜਾਂ ਬਹੁਤ ਜ਼ਿਆਦਾ ਆਉਂਦੇ ਨੇ, ਬਹੁਤ ਜ਼ਿਆਦਾ ਫਲੋ ਹੁੰਦਾ, ਸੋ ਮੈਨੀ ਕਾਜ਼ਸ ਸ਼ੁਰੂ ਹੋ ਜਾਂਦੇ ਨੇ। ਸਿਰਫ ਕੀ ਹੈ, ਬਾਡੀ ਦੇ ਵਿੱਚ ਡਾਈਟ ਪ੍ਰੋਪਰ ਨਾ ਹੋਣ ਕਰਕੇ ਤੇ ਸਾਨੂੰ ਗਾਈਡੈਂਸ ਨਾ ਮਿਲਣ ਕਰਕੇ ਕਿ ਸਾਡੀ ਬਾਡੀ ਦੇ ਲਈ ਸਾਨੂੰ ਕੀ ਚੀਜ਼ਾਂ ਜ਼ਰੂਰੀ ਨੇ, ਕੀ ਖਾਣਾ ਤੇ ਕੀ ਨਹੀਂ ਖਾਣਾ। ਉਹਦੇ ਕਰਕੇ ਫਿਰ ਜਦੋਂ ਬੱਚਿਆਂ ਨੂੰ ਸਟਾਰਟਿੰਗ ਦੇ ਵਿੱਚ ਜਦੋਂ ਪੀਰੀਅਡ ਸ਼ੁਰੂ ਹੁੰਦੇ ਨੇ ਤੇ ਪੇਨਫੁਲ ਜਿਹੜੇ ਪੀਰੀਅਡਸ ਆਉਂਦੇ ਨੇ, ਜਦੋਂ ਡੇਟ ਆਉਂਦੀ ਉਦੋਂ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਕਈਆਂ ਨੂੰ ਬੁਖਾਰ ਹੋ ਜਾਂਦਾ ਹੈ, ਕਈਆਂ ਨੂੰ ਵਾਈਟ ਡਿਸਚਾਰਜ ਦੀ ਸਮੱਸਿਆ ਸ਼ੁਰੂ ਹੁੰਦੀ ਹੈ। ਸੋ ਉਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਅੰਮ੍ਰਿਤ ਦੇ ਰੂਪ 'ਚ ਮਹਰਿਸ਼ੀ ਵਾਗਭੱਟ ਸਾਨੂੰ ਦੇ ਗਏ ਨੇ, ਜਿਹੜਾ ਕਿ ਦੁਨੀਆ ਦੇ ਹਰ ਕੋਨੇ ਦੇ ਵਿੱਚ ਜੇ ਕੋਈ ਆਯੁਰਵੇਦ ਨੂੰ ਜਾਣਨ ਵਾਲਾ ਜਾਂ ਜਾਣਨ ਵਾਲੀ ਫੀਮੇਲ ਹੈਗੀ ਹੈ ਤੇ ਉਸਨੇ ਇਸ ਦਾ ਨਾਮ ਜ਼ਰੂਰ ਸੁਣਿਆ ਹੋਵੇਗਾ ਤੇ ਹੋ ਸਕਦਾ ਉਹਨੇ ਵਰਤਿਆ ਵੀ ਹੋਵੇ। ਉਸ ਦਵਾਈ ਦਾ ਨਾਮ ਹੈ ਜੀ ashokarishta.
ਇਹ ਉਹ ਦਵਾਈ ਹੈ ਕੁਲਵੰਤ ਜੀ, ਜਿਹਦੇ ਕਰਕੇ ਫੀਮੇਲਸ ਦੀ ਜੇ ਮੈਂ ਕਹਾਂ ਵੀ 80% ਜਿਹੜੀਆਂ ਬਿਮਾਰੀਆਂ ਉਹਦੇ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਜਿਹੜੀ ਤੁਸੀਂ ਗੱਲ ਕੀਤੀ ਹੈ ਡੇਟ ਘੱਟ ਕੇ ਆਉਣ ਦੀ, ਵੱਧ ਕੇ ਆਉਣ ਦੀ, ਲੇਟ ਆਉਣ ਦੀ, ਓਵਰ ਬਲੀਡ ਹੋਣ ਦੀ, ਉਹ ਸਾਰੀਆਂ ਸਮੱਸਿਆਵਾਂ ਦੇ ਵਿੱਚ ਖੂਨ ਦੀ ਕਮੀ ਹੈ ਉਹ ਇਹਦੇ ਨਾਲ ਠੀਕ ਹੋਏਗੀ। ਕੋਈ ਯੂਟਰਸ ਦੇ ਵਿੱਚ ਇਨਫੈਕਸ਼ਨ ਹੈ ਉਹ ਇਹਦੇ ਵਿੱਚ ਠੀਕ ਹੋਏਗੀ। ਇਹਦੇ ਵਿੱਚ ਜਿਹੜੇ ਇੰਗਰੀਡੀਐਂਟ ਨੇ, ਜੇ ਮੈਂ ਉਹਦੀ ਗੱਲ ਕਰਾਂ, ਕੱਲੀ ਕੱਲੀ ਚੀਜ਼ ਇਸ ਤਰ੍ਹਾਂ ਡਿਜ਼ਾਈਨ ਕੀਤੀ ਗਈ ਹੈ ਕਿ ਜਿਹੜੀਆਂ ਵੀ ਸਮੱਸਿਆਵਾਂ ਫੀਮੇਲਸ ਨੂੰ ਪੇਟ ਨਾਲ ਰਿਲੇਟਡ ਨੇ, ਉਹਨਾਂ ਦੀ ਯੂਟਰਸ ਨਾਲ ਰਿਲੇਟਡ ਨੇ, ਉਹਨਾਂ ਦੀ ਨਿਊਟ੍ਰੀਸ਼ਨ ਨਾਲ ਰਿਲੇਟਡ ਨੇ, ਉਹਨਾਂ ਦੇ ਜੈਨੀਟਲ ਆਰਗਨ ਨਾਲ ਰਿਲੇਟਡ ਨੇ, ਉਹਨਾਂ ਦੇ ਹਾਰਮੋਨ ਨਾਲ ਰਿਲੇਟਡ ਨੇ, ਉਹ ਸਾਰੀਆਂ ਚੀਜ਼ਾਂ ਦੀ ਪੂਰਤੀ ਜੇ ਮੈਂ ਕਹਾਂ ਵੀ ਇੱਕ ਕੁੱਜੇ ਵਿੱਚ ਸਮੁੰਦਰ ਬੰਦ ਕੀਤਾ ਗਿਆ ਤੇ ਉਸ ਕੁੱਜੇ ਦਾ ਨਾਮ ਹੈ ashokarishta। ਸੋ ਇਹ ashokarishta ਜਿਹੜੇ ਬੱਚੇ ਟੀਨ ਏਜ ਦੇ ਵਿੱਚ ਜਦੋਂ ਡੇਟ ਸ਼ੁਰੂ ਹੁੰਦੀ ਹੈ ਉਹਨਾਂ ਨੂੰ, ਪੀਰੀਅਡ ਸ਼ੁਰੂ ਹੁੰਦੇ ਨੇ, ਉਹਨਾਂ ਤੇ ਜਿਵੇਂ ਕੰਮ ਕਰਦੇ ਨੇ, ਉਸੇ ਤਰ੍ਹਾਂ ਜਦੋਂ 45 ਸਾਲ ਤੋਂ ਬਾਅਦ, 50 ਸਾਲ ਤੋਂ ਬਾਅਦ ਜਦੋਂ ਲੇਡੀਜ਼ ਨੂੰ ਮੈਨੋਪੌਜ਼ ਹੋ ਰਿਹਾ ਹੁੰਦਾ, ਜਦੋਂ ਉਹਨਾਂ ਦੀ ਜਿਹੜੀ ਹੈ ਮਾਹਵਾਰੀ ਬੰਦ ਹੋ ਰਹੀ ਹੁੰਦੀ ਹੈ, ਉਹਦੇ ਵਿੱਚ ਜਿਹੜੀਆਂ ਉਹਨਾਂ ਨੂੰ ਸਮੱਸਿਆ ਆਉਂਦੀਆਂ ਨੇ, ਉਹਦੇ ਵਿੱਚ ਵੀ ਇਹਦਾ ਜਿਹੜਾ ਕੰਮ ਕਰਨ ਦਾ ਤਰੀਕਾ ਬਾਕਮਾਲ ਹੈ, ਬਹੁਤ ਅੱਛਾ ਰਿਜ਼ਲਟ ਦਿੰਦਾ ਹੈ ਜੀ।
ਜੀ, ਤੇ ਇਹ ਮਤਲਬ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਫਿਰ ਇਹ ਅੱਡ ਅੱਡ ਕੰਪਨੀਆਂ ਵੱਲੋਂ ਵੀ ਤਿਆਰ ਕੀਤਾ ਜਾਂਦਾ?
ਕੁਲਵੰਤ ਜੀ, ਬਿਲਕੁਲ ਬਹੁਤ ਵਧੀਆ ਪ੍ਰਸ਼ਨ ਕੀਤਾ ਤੁਸੀਂ। ਜਿੰਨੇ ਵੀ ਵੈਦ ਨੇ ਤਕਰੀਬਨ ਉਹ ਆਪ ਤਿਆਰ ਕਰਦੇ ਨੇ ਜੀ, ਕਿਉਂਕਿ ਇਹਦੇ ਚ 8-10 ਇੰਗਰੀਡੀਐਂਟ ਹੁੰਦੇ ਜਿਹੜੇ ਕਿ ਇਹਨਾਂ ਨੂੰ ਬੇਸਿਕਲੀ ਇਹ ਫਰਮੈਂਟੇਸ਼ਨ ਪ੍ਰੋਸੈਸ ਨਾਲ ਬਣਦਾ ਹੈ, ਜਿਹਦੇ ਕਰਕੇ ਜੇ ਤੁਸੀਂ ਆਪ ਤਿਆਰ ਕਰਦੇ ਹੋ, ਜਿਹੜਾ ਵੈਦਾਂ ਦੀ ਗੱਲ ਕਰਦਾ, ਜਿਵੇਂ ਅਸੀਂ ਖੁਦ ਆਪਦੀ ਫਾਰਮੇਸੀ ਚ ਆਪ ਤਿਆਰ ਕਰਦੇ ਹਾਂ, ਉਹਦੇ ਜਿਹੜੇ ਰਿਜ਼ਲਟ ਨੇ ਉਹ ਮਾਰਕੀਟ ਦੇ ਵਿੱਚ ਮਿਲਣ ਵਾਲੀ ਚੀਜ਼ਾਂ ਨਾਲੋਂ ਕਿਤੇ ਜ਼ਿਆਦਾ ਨੇ। ਇਹਨੂੰ ਮੈਂ ਤੁਹਾਨੂੰ ਖੁੱਲ੍ਹ ਕੇ ਸਮਝਾਵਾਂਗਾ, ਥੋੜਾ ਐਕਸਪਲੇਨ ਕਰਨਾ ਚਾਹਾਂਗਾ। ਫੋਰ ਐਗਜ਼ਾਮਪਲ, ਤੁਸੀਂ ਸਰਦੀਆਂ ਦਾ ਮੌਸਮ ਹੈ ਤੇ ਆਂਵਲਾ ਬਾਜ਼ਾਰ ਦੇ ਵਿੱਚ ਆਇਆ ਹੋਇਆ, ਜਿਹੜਾ ਜਦੋਂ ਤੁਸੀਂ ਤਾਜ਼ਾ ਆਂਵਲਾ ਸ਼ਹਿਦ ਚ ਮਿਲਾ ਕੇ ਵਰਤੋਗੇ, ਉਹਦੇ ਜੋ ਰਿਜ਼ਲਟ ਨੇ ਉਹ ਸੁੱਕੇ ਹੋਏ ਆਂਵਲੇ ਦੇ ਪਾਊਡਰ ਦੇ ਰਿਜ਼ਲਟ ਨਹੀਂ ਹੋਣਗੇ।
ਬਿਲਕੁਲ। ਬਿਲਕੁਲ।
ਤੇ ਉਹ ਆਂਵਲੇ ਦਾ ਪਾਊਡਰ ਜਿਹੜਾ ਤੁਸੀਂ ਘਰੇ ਲੈ ਕੇ ਆਂਵਲੇ ਛਾਵੇਂ ਸੁਕਾ ਕੇ ਤੁਸੀਂ ਬਣਾਇਆ, ਉਹਦੇ ਮੁਕਾਬਲੇ ਜਿਹੜਾ ਇੱਕ ਕੰਪਨੀ ਦਾ ਤੁਸੀਂ ਕੋਈ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ, ਲੇਕਿਨ ਕਿਸੇ ਵੀ ਕੰਪਨੀ ਦਾ, ਬ੍ਰਾਂਡਡ ਕੰਪਨੀ ਦਾ ਤੁਸੀਂ ਪਾਊਡਰ ਲਓਗੇ, ਉਹਦੇ ਨਾਲੋਂ ਕਿਤੇ ਜ਼ਿਆਦਾ ਹੋਣਗੇ ਜਿਹੜਾ ਘਰ 'ਚ ਸੁਕਾ ਕੇ ਬਣਾਇਆ। ਸੋ ਇਹ ਜਿਹੜਾ ਡਿਫਰੈਂਸ ਹੈ ਕਿਸੇ ਵੈਦ ਵੱਲੋਂ ਤਿਆਰ ਕੀਤੀ ਹੋਈ ਦਵਾਈ ਸਪੈਸ਼ਲ ਜਾਂ ਫਾਰਮੇਸੀ ਜਿਹੜੀ ਉਹਨਾਂ ਨੇ ਆਪ ਬਣਾਈ ਹੈ ਆਪਦੇ ਲਈ, ਉਹਦੇ ਜਿਹੜੇ ਰਿਜ਼ਲਟ ਨੇ, ਇੱਕ ਕੰਪਨੀ ਜਿਹੜੀ ਹੈ ਇੱਕ ਵਪਾਰਕ ਪੱਧਰ ਤੇ ਜਦੋਂ ਚੀਜ਼ ਬਣਾਉਂਦੀ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਕੁਆਲਿਟੀ ਉਨੀ ਜ਼ਿਆਦਾ ਵਧੀਆ ਨਹੀਂ ਹੁੰਦੀ, ਕਿਤੇ ਨਾ ਕਿਤੇ ਕੋਈ ਕੰਪਰੋਮਾਈਜ਼ ਹੋ ਜਾਂਦੀ ਹੈ। ਸੋ ਇਸ ਕਰਕੇ ਇਹ ਜਿਹੜਾ ashokarishta syrup ਦੀ ਗੱਲ ਕਰ ਰਿਹਾ ਮੈਂ, ਹਿੰਦੁਸਤਾਨ ਦੀਆਂ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਇਹ ਬਣਾਉਂਦੀਆਂ ਨੇ, ਜਿਹੜੀਆਂ ਪ੍ਰਤਿਸ਼ਠਿਤ ਕੰਪਨੀਆਂ ਨੇ, ਡਾਬਰ ਹੈ, ਬੈਦਨਾਥ ਹੈ, ਉਹਨਾਂ ਦੇ ਵੀ ਰਿਜ਼ਲਟ ਅੱਛੇ ਨੇ। ਪਰ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਸਾਡੇ ਸੈਂਟਰ ਦੇ ਵਿੱਚ ਅਸੀਂ ਇਹ ਆਪ ਤਿਆਰ ਕਰਦੇ ਹਾਂ।
ਜਦੋਂ ਪੇਸ਼ੈਂਟ ਬਾਜ਼ਾਰ ਦੇ ਤੇ ਸਾਡੇ ਸਿਰਪ ਨੂੰ ਬਰਾਬਰ ਰੱਖ ਕੇ ਪੀ ਕੇ ਦੇਖਦਾ ਤਾਂ ਉਹਨੂੰ ਪਤਾ ਲੱਗਦਾ ਕਿ ਇਹਦੇ ਜਿਹੜੇ ਰਿਜ਼ਲਟ ਨੇ 10 ਗੁਣਾ ਜ਼ਿਆਦਾ ਨੇ। ਇਸੇ ਤਰ੍ਹਾਂ ਜਦੋਂ ਜਿਹੜੀ ਚੀਜ਼ ਫਰਮੈਂਟੇਸ਼ਨ ਹੈ, ਜਿੰਨੀ ਇਹ ਜ਼ਿਆਦਾ ਫਰਮੈਂਟੇਸ਼ਨ ਇਹਦੀ ਲੰਬੀ ਚੱਲੇਗੀ, ਓਨਾ ਇਹਦੇ ਜਿਹੜੇ ਰਿਜ਼ਲਟ ਨੇ ਉਹ ਬਾਕਮਾਲ ਹੁੰਦੇ ਜਾਣਗੇ, ਵਧੀਆ ਹੁੰਦੇ ਜਾਣਗੇ।
ਜੀ ਬਿਲਕੁਲ ਜੀ। ਹੁਣ ਆਪਾਂ ਆਈਏ ਕਿ ashokarishta ਬੇਸਿਕਲੀ ਹੈ ਕੀ?
ਜੀ, ashokarishta ਇੱਕ ਯੂਟਰਾਈਨ ਟੌਨਿਕ ਹੈ, ਜਿਹਦੇ ਵਿੱਚ ਇਹ ਔਰਤਾਂ ਦੇ ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਆਉਣ ਵਾਲੀਆਂ ਸਾਰੀਆਂ ਸਮੱਸਿਆਵਾਂ ਨੂੰ ਠੀਕ ਕਰਦਾ ਹੈ। ਜਿਵੇਂ ਮੈਂ ਪਹਿਲਾਂ ਸ਼ੁਰੂ ਚ ਕਹਿ ਚੁੱਕਿਆ ਕਿ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਡਾਈਟ ਕੀ ਲੈਣੀ ਹੈ। ਫੋਰ ਐਗਜ਼ਾਮਪਲ, ਸਰੀਰ ਦੇ ਵਿੱਚ ਪਹਿਲਾਂ ਹੀ ਪਿੱਤ ਵਧੀ ਹੋਈ ਹੈ ਤੇ ਪਿੱਤਵਰਧਕ ਪਦਾਰਥ ਬੱਚੇ ਜ਼ਿਆਦਾ ਖਾ ਲੈਂਦੇ ਆ, ਜਿਹਦੇ ਕਰਕੇ ਸਰੀਰ 'ਚ ਗਰਮੀ ਪੈਦਾ ਹੋ ਜਾਂਦੀ ਹੈ। ਸੋ ਉਹਦੇ ਲਈ ਗਰਮੀ ਨੂੰ ਦੂਰ ਕਰਨ ਲਈ ਇਹਦੇ ਵਿੱਚ ਚੰਦਨ ਪਾਇਆ ਹੋਇਆ ਜੀ। ਜੇ ਉਹਦੇ ਸਰੀਰ ਦੇ ਵਿੱਚ ਉਹਨੂੰ ਭੁੱਖ ਨਹੀਂ ਲੱਗਦੀ, ਉਹਦੇ ਲਈ ਆਂਵਲਾ ਪਾਇਆ ਹੋਇਆ ਜੀ। ਜੇ ਉਹਦੀ ਯੂਟਰਸ ਦੇ ਵਿੱਚ ਇਨਫੈਕਸ਼ਨ ਹੋ ਗਈ ਹੈ, ਉਹਦੇ ਲਈ ਵਿੱਚ ਇਹਦੇ ਹਲਦੀ ਪਾਈ ਹੋਈ ਹੈ ਜੀ। ਸੋ ਇਸੇ ਤਰ੍ਹਾਂ ਜਿਹੜੇ ਇਹਦੇ ਇਨਗਰੀਡੀਐਂਟ ਨੇ, ਅਮਰਤਾ ਪਾਇਆ, ਅਮਰਤਾ ਬੋਲਦੇ ਜੀ ਗਲੋਇ ਨੂੰ। ਗਲੋ ਵੀ ਤੁਹਾਨੂੰ ਦੱਸਿਆ ਵੀ ਅਮਰਤਾ ਨੂੰ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਧਰਤੀ ਦੇ ਉੱਤੇ ਇਹੋ ਜਿਹੀ ਬੂਟੀ ਹੈ ਜਿਹਨੂੰ ਸੁੱਕੀ ਨੂੰ ਜਿੱਥੇ ਮਰਜ਼ੀ ਸਿੱਟ ਦਿਓ ਤੇ ਉੱਗ ਪੈਂਦੀ ਹੈ, ਹਰ ਮੌਸਮ 'ਚ ਉੱਗਦੀ ਹੈ, ਹਰ ਏਰੀਆ 'ਚ ਉੱਗ ਪੈਂਦੀ ਹੈ। ਤੇ ਦੁਨੀਆ ਦੇ ਉੱਤੇ ਜੇ ਮੈਂ ਕਹਾਂ ਸੈੱਲ ਵਧਾਉਣ ਦੀ ਸਭ ਤੋਂ ਵਧੀਆ ਦਵਾਈ ਜਿਹੜੀ ਹੈ ਪਲੇਟਲੈਟਸ ਨੂੰ ਵਧਾਉਣ ਵਾਲੀ, ਉਹ ਅਮਰਤਾ ਹੈ, ਗਲੋਏ ਹੈ। ਸੋ ਇਹਦੇ 'ਚ ਗਲੋਏ ਵੀ ਪਾਈ ਵੀ ਹੈ। ਸੋ ਉਹ ਜਿਹੜੇ ਬਾਡੀ ਦੇ ਵਿੱਚ ਸਿੰਪਟਮ ਪੈਦਾ ਹੁੰਦੇ ਨੇ ਸਾਡੀਆਂ ਕਮਜ਼ੋਰੀਆਂ ਕਰਕੇ, ਜਿਹਦੇ ਕਰਕੇ ਸਾਡੇ ਸਾਈਕਲ ਨੂੰ ਦਿੱਕਤ ਆਉਂਦੀ ਹੈ, ਫੀਮੇਲਸ ਦੇ ਪੀਰੀਅਡਸ ਅੱਗੇ ਪਿੱਛੇ ਹੁੰਦੇ ਨੇ, ਇਰੈਗੂਲਰ ਹੁੰਦੇ ਨੇ, ਓਵਰਫਲੋ ਹੁੰਦੇ ਨੇ ਜਾਂ ਯੂਟਰਸ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਉਹ ਸਾਰੀਆਂ ਚੀਜ਼ਾਂ ਨੂੰ ਦੂਰ ਕਰਨ ਲਈ ਇੱਕ ਕੰਬਾਈਨਡ ਟੌਨਿਕ ਦਾ ਨਾਮ ashokarishta ਹੈ।
ਬਿਲਕੁਲ ਜੀ, ashokarishta ਤੁਸੀਂ ਬਾਕਮਾਲ ਜਾਣਕਾਰੀ ਦਿੱਤੀ ਹੈ। ਤੇ ashokarishta ਦੇ ਨਾਲ ਜਿਹੜੇ ਨੇ ਆਪਾਂ ਇਹ ਦੇਖੀਏ ਕਿ ਜਿਵੇਂ ਪੀਰੀਅਡਸ ਜਿਹੜੇ ਨੇ ਉਹ ਇਰੈਗੂਲਰ ਹੋ ਗਏ, ਕਿਵੇਂ ਉਹ ਠੀਕ ਕਿਵੇਂ ਕਰਨਗੇ?
ਜੇ ਤਾਂ ਏਜ ਦੀ ਗੱਲ ਕਰਾਂ ਮੈਂ ਕਿ ਟੀਨ ਏਜ ਤੋਂ ਛੋਟੇ ਬੱਚੇ ਨੇ, ਜਿਵੇਂ 15 ਸਾਲ ਤੋਂ ਲੈ ਕੇ 18 ਸਾਲ ਤੱਕ, ਉਹਨਾਂ ਬੱਚੀਆਂ ਨੂੰ ਚਾਹੀਦਾ ਕਿ ਇਹਦੇ 2-2 ਚਮਚ ਦਿਨ 'ਚ 3 ਵਾਰ ਲੈਣ ਲਗਾਤਾਰ। ਔਰ ਫਿਟਕੜੀ ਜਿਹੜੀ ਹੈ, ਜੇ ਉਹਨਾਂ ਨੂੰ ਯੂਟਰਸ ਨਾਲ ਰਿਲੇਟਡ ਜਾਂ ਜੈਨੀਟਲ ਆਰਗਨ ਨਾਲ ਰਿਲੇਟਡ ਕੋਈ ਪ੍ਰੋਬਲਮ ਹੈ ਤੇ ਪਿਸੀ ਹੋਈ ਫਟਕੜੀ ਪਾਣੀ 'ਚ ਘੋਲ ਕੇ ਉਹਦੇ ਨਾਲ ਆਪਦੇ ਜਿਹੜੇ ਪ੍ਰਾਈਵੇਟ ਪਾਰਟ ਹੈ ਉਹਨੂੰ ਦਿਨ 'ਚ 2 ਵਾਰ ਸਾਫ਼ ਕੀਤਾ ਜਾਵੇ। ਔਰ ਗਰਿਸ਼ਟ ਭੋਜਨ, ਤਲਿਆ ਹੋਇਆ ਤੇ ਗਰਮ ਮਸਾਲੇਦਾਰ ਜਿਹੜਾ ਭੋਜਨ ਹੈ ਉਹ ਤੋਂ ਬਚਿਆ ਜਾਵੇ। ਜੇ ਗੱਲ ਕਰੀਏ ਅਡਲਟਸ ਦੀ, ਜਿਵੇਂ 20-22 ਸਾਲ ਤੋਂ ਲੈ ਕੇ 40 ਸਾਲ ਤੱਕ ਦੀ ਜਿਹੜੀਆਂ ਭੈਣਾਂ ਨੇ, ਮਾਵਾਂ ਨੇ, ਉਹਨਾਂ ਨੂੰ ਜੇ ਪ੍ਰੋਬਲਮ ਹੈਗੀ ਹੈ ਤੇ ਉਹ ashokarishta ਯੂਜ਼ ਕਰਨਾ ਚਾਹੁੰਦੀਆਂ ਨੇ ਤੇ ਉਹ 4-4 ਚਮਚ ਦਿਨ 'ਚ 3 ਵਾਰ ਬਰਾਬਰ ਮਾਤਰਾ 'ਚ ਪਾਣੀ ਮਿਲਾ ਕੇ ਹੋ ਸਕੇ ਤਾਂ ਕੋਸੇ ਪਾਣੀ ਦੇ ਨਾਲ ਇਹਦਾ ਸੇਵਨ ਕੀਤਾ ਜਾਵੇ। ਇਹ ਜਿਹੜੀ ਔਸ਼ਧੀ ਹੈ ਇਹਨੂੰ ਤੁਸੀਂ ਖਾਣੇ ਤੋਂ ਬਾਅਦ ਹੀ ਲਓ, ਕਿਉਂਕਿ ਇਹਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਦਵਾਈਆਂ ਨੇ ਜਿਹੜੀਆਂ ਕਿ ਸਾਨੂੰ ਡਾਈਜੈਸ਼ਨ ਵਧਾਉਂਦੀਆਂ ਨੇ, ਹਾਜ਼ਮਾ ਸਾਡਾ ਤੇਜ਼ ਕਰਦੀਆਂ ਨੇ। ਸੋ ਇਸ ਕਰਕੇ ਇਹਦਾ ਜਿਹੜਾ ਸੇਵਨ ਹੈ ਖਾਣੇ ਤੋਂ ਅੱਧੇ ਘੰਟੇ ਬਾਅਦ ਕੀਤਾ ਜਾਵੇ ਤਾਂ ਬਹੁਤ ਅੱਛਾ ਰਿਜ਼ਲਟ ਮਿਲਦਾ ਹੈ। ਔਰ ਇਸ ਦਾ ਜਿਹੜਾ ਸੇਵਨ ਹੈ 1 ਮਹੀਨੇ ਤੋਂ ਲੈ ਕੇ 3 ਮਹੀਨੇ ਤੱਕ ਰੈਗੂਲਰ ਕਰਨ ਦੇ ਨਾਲ ਜਿਹੜੀ ਪ੍ਰੋਬਲਮ ਹੈ, ਚਾਹੇ ਉਹ ਇਰੈਗੂਲਰ ਪੀਰੀਅਡਸ ਨੇ, ਚਾਹੇ ਉਹ ਵਾਈਟ ਡਿਸਚਾਰਜ ਦੀ ਦਿੱਕਤ ਹੈ, ਚਾਹੇ ਉਹ ਅਨੀਮੀਆ, ਚਾਹੇ ਯੂਟਰਸ ਫਾਈਬਰੋਇਡ ਨੇ, ਚਾਹੇ PCOD ਹੈ, ਇਹਨਾਂ ਸਾਰੀਆਂ ਬਿਮਾਰੀਆਂ ਦੇ ਵਿੱਚ ਜਿਹੜੇ ਇਹਦੇ ਰਿਜ਼ਲਟ ਨੇ ਬਹੁਤ ਅੱਛੇ ਦੇਖਣ ਨੂੰ ਮਿਲਦੇ ਨੇ।
ਡਾਕਟਰ ਸਾਹਿਬ, ਤੁਸੀਂ ਜਿਹੜੀ ਅਡਲਟਸ ਲੇਡੀਜ਼ ਦੀ ਗੱਲ ਕਰ ਲਈ, ਬਜ਼ੁਰਗ ਜਿਹੜੀ 40 ਸਾਲ ਤੋਂ ਬਾਅਦ ਦੀ ਲੇਡੀਜ਼ ਦੀ ਗੱਲ ਕਰ ਲਈ, ਬਟ ਪੀਰੀਅਡਸ ਜਿਹੜੇ ਨੇ ਅੱਜ ਕੱਲ੍ਹ ਜਿਹੜੇ ਨੇ ਉਹ 10 ਤੋਂ 12 ਸਾਲ ਦੀ ਉਮਰ ਤੋਂ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਉਹਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਨੇ ਯੂਟਰਸ ਨੂੰ ਲੈ ਕੇ ਜਾਂ ਫਿਰ ਪੀਰੀਅਡਸ ਨੂੰ ਲੈ ਕੇ ਪ੍ਰੋਬਲਮਾਂ ਆ ਜਾਂਦੀਆਂ ਨੇ। ਉਹਨਾਂ ਨੂੰ ਫਿਰ ਖੁਰਾਕ ਕਿੰਨੀ ਕੁ ਹੋਣੀ ਚਾਹੀਦੀ ਹੈ?
ਕਲੋਂ ਜੀ, ਇੱਕ ਗੰਭੀਰ ਵਿਸ਼ਾ ਹੈਗਾ। ਅੱਜ ਕੱਲ੍ਹ ਬੱਚਿਆਂ ਦੀ ਜਿਹੜੀ ਡਾਈਟ ਹੈ ਉਹ ਬਹੁਤ ਜ਼ਿਆਦਾ ਅਪਸੈਟ ਹੋ ਚੁੱਕੀ ਹੈ। ਤਕਰੀਬਨ ਤਕਰੀਬਨ ਅੱਜ ਕੱਲ੍ਹ ਬੱਚੇ ਜਿਹੜੇ ਆ ਉਹ ਨਾਨ ਵੈਜ ਦਾ ਸੇਵਨ ਕਰ ਰਹੇ ਨੇ ਔਰ ਫਰੋਜ਼ਨ ਫੂਡ ਦਾ ਚੱਲਣ ਬਹੁਤ ਵੱਧ ਚੁੱਕਿਆ ਹੈ। ਜਿਹੜੇ ਜੰਕ ਫੂਡ ਨੇ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਜਾ ਰਹੀਆਂ ਜਿਹਨਾਂ ਨਾਲ ਅਜੀਨੋਮੋਟੋ ਹੋ ਗਿਆ, ਸੋਡੀਅਮ ਬੈਂਜੋਏਟ ਵਗੈਰਾ ਹੋ ਗਿਆ।
ਅਜੀਨੋਮੋਟੋ ਵਗੈਰਾ।
ਇਹਨਾਂ ਦੇ ਨਾਲ ਕੀ ਹੈ, ਬੱਚਿਆਂ ਦੇ ਜਿਹੜੇ ਹਾਰਮੋਨ ਇੰਬੈਲੈਂਸ ਹੋ ਰਹੇ ਨੇ, ਬਾਡੀ ਦੇ ਵਿੱਚ ਅਨਵਾਂਟਡ ਜਿਹੜੀ ਹੇਅਰ ਗਰੋਥ ਆ ਰਹੇ ਨੇ, ਉਹਦੇ ਕਰਕੇ ਜਿਹੜੇ ਪੀਰੀਅਡਸ ਨੇ ਉਹ ਟਾਈਮ ਤੋਂ ਪਹਿਲਾਂ ਵੀ ਆ ਜਾਂਦੇ ਨੇ ਤੇ ਕਈ ਵਾਰ ਡਿਲੇ ਵੀ ਬਹੁਤ ਹੋ ਜਾਂਦੇ ਨੇ। 16 16, 17 17 ਸਾਲ ਦੀ ਏਜ ਤੱਕ ਬੱਚਿਆਂ ਨੂੰ ਜਿਹੜੀ ਹੈ ਉਹ ਮਾਹਵਾਰੀ ਸ਼ੁਰੂ ਨਹੀਂ ਹੁੰਦੀ ਗੀ। ਉਹਦਾ ਕਾਰਨ ਵੀ ਕਿਤੇ ਨਾ ਕਿਤੇ ਡਾਈਟ ਹੈ। ਸੋ ਉਹ ਬੱਚੇ ਦੀ ਜਿਹੜੀ ਡੇਲੀ ਰੂਟੀਨ ਹੈ, ਉਹਦੀ ਦਿਨਚਰਿਆ ਹੈ, ਉਹਦਾ ਖਾਣ ਪਾਨ ਹੈ ਤੇ ਉਹਦੇ ਬਾਡੀ ਦੇ ਜਿਹੜੇ ਹਾਰਮੋਨ ਹੈ ਉਹਦੇ ਲੈਵਲ ਚੈੱਕ ਕਰਕੇ ਹੀ ਉਸ ਚੀਜ਼ ਦਾ ਹੱਲ ਕੀਤਾ ਜਾ ਸਕਦਾ। ਹਾਂ, ashokarishta ਲੈਣ ਦੇ ਨਾਲ ਫਾਇਦਾ ਹੀ ਹੋਏਗਾ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ।
ਡਾਕਟਰ ਸਾਹਿਬ, ਇਹ ਤਾਂ ਹੋ ਗਈ ਆਪਾਂ ਪੀਰੀਅਡਸ ਦੀ ਗੱਲ ਕੀਤੀ ਤੇ ਪੀਰੀਅਡਸ ਦੇ ਇਰੈਗੂਲਰ ਹੋਣ ਦੇ ਪਿੱਛੇ ਦੋ ਕਾਰਨ ਹੋਰ ਵੀ ਨੇ, ਫਾਈਬਰਾਇਡ ਤੇ ਸਿਸਟ, ਪਾਣੀ ਦੀ ਰਸੌਲੀ ਤੇ ਜਿਹੜੀ ਮਾਸ ਵਾਲੀ ਰਸੌਲੀ। ਤੇ ਕੀ ਉਹਦੇ ਉੱਤੇ ਵੀ ashokarishta ਕੰਮ ਕਰੇਗਾ?
ਜੀ ਹਾਂ, ashokarishta ਸਾਡੀ ਬਾਡੀ ਦੀ ਇਮਿਊਨਿਟੀ ਨੂੰ ਵਧਾਉਂਦਾ ਹੈ, ਯੂਟਰਸ ਦੇ ਵਿੱਚ ਹੋਣ ਵਾਲੇ ਜਿੰਨੇ ਵਿਸ਼ੈਲੇ ਤੱਤ ਆ ਉਹਨਾਂ ਨੂੰ ਠੀਕ ਕਰਦਾ ਹੈ। ਪਰ ਜਿਹੜੀ ਗਰੋਥ ਹੋ ਗਈ ਹੈ ਅਨਵਾਂਟਡ, ਚਾਹੇ ਸਿਸਟ ਬਣ ਗਈ ਹੈ, ਚਾਹੇ ਉਹ ਮਾਸ ਹੈ, ਚਾਹੇ ਪਾਣੀ ਦੀਆਂ ਰਸੌਲੀਆਂ ਨੇ, ਉਹਦੇ ਲਈ ਜਿਹੜਾ ਇੱਕ ਅਲੱਗ ਤੋਂ ਟ੍ਰੀਟਮੈਂਟ ਕੀਤਾ ਜਾਂਦਾ ਹੈ। ਉਹ ਪੇਸ਼ੈਂਟ ਦੀ ਜਿਹੜੀ ਹੈ ਅਲਟਰਾਸਾਊਂਡ ਕੀਤੀ ਜਾਂਦੀ ਹੈ, ਉਹਦੇ ਤੋਂ ਬਾਅਦ ਉਹਦੀ ਕੰਡੀਸ਼ਨ ਦੇਖ ਕੇ, ਪੇਸ਼ੈਂਟ ਦੀ ਏਜ ਦੇਖ ਕੇ, ਸਿਸਟ ਦਾ ਸਾਈਜ਼ ਦੇਖ ਕੇ, ਸਿਸਟ ਦੀ ਜਗ੍ਹਾ ਦੇਖ ਕੇ, ਕਿਸ ਜਗ੍ਹਾ ਤੇ ਸਿਸਟ ਹੈ। ਜੇ ਸਿਸਟ ਯੂਟਰਸ ਦੇ ਵਾਲ ਦੇ ਉੱਤੇ ਹੈ ਤੇ ਉਹਦੀ ਕੋਈ ਬਹੁਤ ਵੱਡੀ ਸਮੱਸਿਆ ਨਹੀਂ ਹੁੰਦੀਗੀ। ਜਦੋਂ ਜਿਹੜੀ ਸਿਸਟ ਹੈ ਉਹ ਫਲੋਪਿਨ ਟਿਊਬਸ ਦੇ ਵਿੱਚ ਆ ਜਾਣ ਜਾਂ ਓਵਰੀ ਦੇ ਵਿੱਚ ਸਿਸਟ ਪਾਈ ਜਾਵੇ, ਉਹਦੇ ਨਾਲ ਫਿਰ ਕੰਸੀਵਿੰਗ ਦੀ ਜਿਹੜੀ ਸਮੱਸਿਆ ਆ ਸਕਦੀ ਹੈ। ਸੋ ਉਹ ਸਾਰੀਆਂ ਜਿਹੜੀਆਂ ਟ੍ਰੀਟਮੈਂਟ ਦੇ ਜਿਹੜੇ ਪਾਰਟ ਨੇ ਉਹ ਆਫਟਰ ਇਨਵੈਸਟੀਗੇਸ਼ਨ ਹੈ ਜੀ।
ਪਰ ਡਾਕਟਰ ਸਾਹਿਬ, ਜਿਹੜੀ ਇਹ ਸਾਰੀਆਂ ਸਮੱਸਿਆਵਾਂ ਨੇ ਇਹਦੇ ਨਾਲ ਕਿਤੇ ਨਾ ਕਿਤੇ ਆਪਾਂ ਜੇ ਗੱਲ ਕਰੀਏ ਤਾਂ ਤੁਸੀਂ ਵੀ ਸਹਿਮਤ ਹੋਵੋਗੇ ਕਿ ਹਾਰਮੋਨਸ ਦਾ ਬੜਾ ਵੱਡਾ ਰੋਲ ਹੁੰਦਾ।
ਜੀ ਬਿਲਕੁਲ।
ਜਿਹੜੇ ਲੋਕਾਂ ਦੇ ਅੰਦਰ ਹਾਰਮੋਨਲ ਇੰਬੈਲੈਂਸਿੰਗ ਆ ਜਾਂਦੀ ਹੈ, ਜਿਹੜੀ ਲੇਡੀਜ਼ ਦੇ ਅੰਦਰ, ਬੱਚਿਆਂ ਦੇ ਅੰਦਰ ਜਾਂ ਫਿਰ 40 ਸਾਲ ਤੋਂ ਜ਼ਿਆਦਾ ਉਮਰ ਦੀ ਜਿਹੜੀ ਲੇਡੀਜ਼ ਹੁੰਦੀਆਂ ਨੇ ਉਹਨਾਂ ਦੇ ਵਿੱਚ, ਤੇ ਉਹਨਾਂ ਨੂੰ ਹਾਰਮੋਨਲ ਇੰਬੈਲੈਂਸਿੰਗ ਉੱਤੇ ਕੰਮ ਕਰੂਗੀ ਜੀ ਇਹ?
ਜੀ ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਦੱਸਿਆ ਜੀ, ਇਹਦੇ ਚ ਜਿਹੜੇ ਇਨਗਰੀਡੀਐਂਟ ਨੇ ਉਹ ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਕੰਮ ਕਰਦੇ ਨੇ, ਯੂਟਰਸ ਲਈ ਕੰਮ ਕਰਦੇ ਨੇ, ਤੁਹਾਡੇ ਥਾਇਰਾਇਡ ਤੇ ਕੰਮ ਕਰਦੇ ਨੇ, ਤੁਹਾਡੇ ਜੇ ਮੈਂ ਗੱਲ ਕਰਾਂ ਪ੍ਰੋਲੈਕਟਿਨ ਜਿਹੜਾ ਹਾਰਮੋਨ ਹੈ, ਉਹਦੇ ਤੇ ਕੰਮ ਕਰਦੇ ਨੇ, ਠੀਕ ਹੈ। ਬਾਡੀ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਅਨਵਾਂਟਡ ਗਰੋਥ ਹੈ, ਉਹਦੇ ਤੇ ਕੰਮ ਕਰਦੇ ਨੇ। ਬਾਡੀ ਦੇ ਵਿੱਚ ਕਿਤੇ ਕੋਈ ਵੀਕਨੈਸ ਹੈ, ਚਾਹੇ ਅਨੀਮੀਆ ਹੈ, ਚਾਹੇ ਉਹਨਾਂ ਦੇ ਸਰੀਰ ਦੇ ਵਿੱਚ ਆਰਬੀਸੀ ਦੀ ਕਮੀ ਹੈਗੀ ਹੈ, ਉਹਦੇ ਕਰਕੇ ਵੀ, ਕਿਉਂਕਿ ਬਹੁਤ ਸਾਰੇ ਪੇਸ਼ੈਂਟ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਜਿਹੜਾ ਲੇਟ ਪੀਰੀਅਡਸ ਆਉਂਦੇ ਨੇ ਜਾਂ ਟਾਈਮ ਪਾ ਕੇ ਆਉਂਦੇ ਨੇ ਜਾਂ ਬਹੁਤ ਘੱਟ ਸਪੋਰਟ ਲੱਗਦਾ, ਉਹਦਾ ਇੱਕ ਕਾਰਨ ਕਿਤੇ ਨਾ ਕਿਤੇ ਅਨੀਮੀਆ ਹੁੰਦਾ ਹੈ। ਜਦੋਂ ਸਰੀਰ 'ਚ ਖੂਨ ਦੀ ਕਮੀ ਹੋਏਗੀ ਤੇ ਇਸ ਕਰਕੇ ਬਲੱਡ ਫਲੋ ਨਹੀਂ ਕਰੇਗਾ ਤੇ ਉਹਦੇ ਕਰਕੇ ਜਿਹੜੀ ਹੈ ਉਹਨਾਂ ਨੂੰ ਪੀਰੀਅਡ ਲੇਟ ਹੋਣ ਦੀ ਤੇ ਜਾਂ ਘੱਟ ਪੀਰੀਅਡਸ ਆਉਣ ਦੀ ਸਮੱਸਿਆ ਆਉਂਦੀ ਹੈ। ashokarishta ਰੈਗੂਲਰ ਲੈਣ ਦੇ ਨਾਲ ਜਿਹੜੀ ਇਹ ਸਮੱਸਿਆ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ।
ਇਹ ਤਾਂ ਹੋ ਗਿਆ, ਆਪਾਂ ਹਾਰਮੋਨ ਦੀ ਵੀ ਗੱਲ ਕਰ ਲਈ ਤੇ ਆਪਾਂ ਗੱਲ ਕਰਤੀ ਉਹਦੇ ਪੀਰੀਅਡਸ ਦੀ ਵੀ ਗੱਲ ਕਰ ਲਈ। ਹੁਣ ਆਈਏ ਪੀਰੀਅਡਸ ਦੇ ਤੇ ਹਾਰਮੋਨ ਦੇ ਗੜਬੜ ਹੋਣ ਦੇ ਨਾਲ ਪਿੱਠ ਦਰਦ, ਗਰਦਨ ਦਰਦ, ਯੂਟਰਸ ਤੇ ਪ੍ਰੋਬਲਮ ਦਰਦ, ਲੱਕ ਪੀੜ ਹੋਣ ਲੱਗ ਜਾਂਦਾ, ਸਰਵਾਈਕਲ ਦੀ ਪ੍ਰੋਬਲਮ ਆ ਜਾਂਦੀ ਹੈ, ਇਹਦੇ ਉੱਤੇ ਵੀ ਕੰਮ ਕਰੂਗੀ?
ਜੀ ਬਿਲਕੁਲ ਕੁਲਵੰਤ ਜੀ, ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ, ਸਭ ਤੋਂ ਜਿਹੜੀ ਮੇਨ ਚੀਜ਼ ਹੈਗੀ ਆ, ਉਹ ਹੈਗੀ ਅਸ਼ੋਕਾ, ਜਿਹੜੀ ਅਸ਼ੋਕਾ ਦੀ ਛਾਲ ਇਹਦੇ ਵਿੱਚ ਪਾਈ ਜਾਂਦੀ ਹੈ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਹਲਦੀ ਦੀ, ਇਹਨਾਂ ਦੋਵਾਂ ਦਾ ਜਿਹੜਾ ਕੰਬੀਨੇਸ਼ਨ ਹੈ ਉਹ ਵਾਈਟ ਡਿਸਚਾਰਜ ਨੂੰ ਰੋਕਦਾ ਹੈ, ਜਿਹਨੂੰ ਸਫੇਦ ਪਾਣੀ ਕਹਿੰਦੇ ਆ। ਜਦੋਂ ਸਫੇਦ ਪਾਣੀ ਕਿਸੇ ਵੀ ਔਰਤ ਨੂੰ ਪਏਗਾ, ਇਹਨੂੰ ਆਮ ਪੇਂਡੂ ਭਾਸ਼ਾ, ਦੇਸੀ ਭਾਸ਼ਾ 'ਚ ਹੱਡ ਖੁਰਨਾ ਕਿਹਾ ਜਾਂਦਾ ਹੈ। ਤਾਂ ਬੇਸਿਕਲੀ ਸਾਡੀ ਬਾਡੀ ਦੇ ਵਿੱਚ ਜਿਹੜੀ ਚੀਜ਼ਾਂ ਤੋਂ ਹੱਡੀਆਂ ਬਣਦੀਆਂ ਨੇ, ਜਦੋਂ ਉਹ ਡਰੇਨ ਹੋਣੀ ਸ਼ੁਰੂ ਹੋ ਗਈ ਤੇ ਸਾਡੇ ਜਿਹੜੀ ਬਾਡੀ ਦਾ ਬੇਸ ਹੈ, ਜਿਹਦੇ ਉੱਤੇ ਅਸੀਂ ਖੜੇ ਹਾਂ, ਚੱਲਦੇ ਹਾਂ, ਤੁਰਦੇ ਹਾਂ, ਉਹ ਹੈ ਸਾਡੀ ਸਪਾਈਨ। ਸਪਾਈਨ ਕੋਰਡ ਵੀਕ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਅਕਸਰ ਹੀ ਲੇਡੀਜ਼ ਨੂੰ ਕਮਰ ਦਰਦ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਕਮਰ ਦਰਦ ਦੀ ਸਮੱਸਿਆ ਕਿਉਂ ਹੁੰਦੀ ਹੈ? ਵਾਈਟ ਡਿਸਚਾਰਜ ਕਰਕੇ। ਔਰ ਵਾਈਟ ਡਿਸਚਾਰਜ ਨੂੰ ਕੌਣ ਠੀਕ ਕਰਦਾ ਹੈ? ਹਲਦੀ ਤੇ ਅਸ਼ੋਕਾ। ਤੇ ashokarishta ਵਿੱਚ ਇਹ ਦੋਨੋਂ ਚੀਜ਼ਾਂ ਪਾਈਆਂ ਜਾਂਦੀਆਂ ਨੇ, ਜਿਹਦੇ ਕਰਕੇ ਉਹਨਾਂ ਦੀ ਵਾਈਟ ਡਿਸਚਾਰਜ ਦੀ ਸਮੱਸਿਆ ਠੀਕ ਹੋ ਜਾਂਦੀ ਹੈ। ਇਸੇ ਨਾਲ ਹੀ ਸਾਡੇ ਸਰਵਾਈਕਲ ਦੀ ਸਮੱਸਿਆ ਹੁੰਦੀ ਹੈ, ਇਸੇ ਕਰਕੇ ਹੀ ਸਲਿਪ ਡਿਸਕ ਦੀ ਸਮੱਸਿਆ ਹੁੰਦੀ ਹੈ, ਇਸੇ ਕਰਕੇ ਹੀ ਜਿਹੜੀ ਵਾਈਟ ਡਿਸਚਾਰਜ ਕਰਕੇ ਹੀ ਲੇਡੀਜ਼ ਦੇ ਵਿੱਚ ਵਿਕਾਸ ਰੁਕ ਜਾਂਦਾ ਹੈ, ਇਸੇ ਕਰਕੇ ਹੀ ਜਿਹੜੀਆਂ ਔਰਤਾਂ ਦੇ ਜੋੜਾਂ ਦੇ ਵਿੱਚ ਦਰਦ ਰਹਿਣਾ ਜਾਂ ਜੋੜਾਂ 'ਚ ਕੜਕੜ ਦੀ ਆਵਾਜ਼ ਆਉਣੀ, ਉਹ ਵਾਈਟ ਡਿਸਚਾਰਜ ਕਰਕੇ ਹੁੰਦੀ ਹੈ। ਸੋ ਜਦੋਂ ashokarishta ਦਾ ਸੇਵਨ ਕੀਤਾ ਜਾਊਗਾ ਤੇ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਆਪਣੇ ਆਪ ਮਿਲ ਜਾਂਦਾ ਹੈ।
ਬਿਲਕੁਲ ਜੀ। ਮੇਰਾ ਲਾਸਟ ਸਵਾਲ ਇਹ ਹੈ ਕਿ ਜਿਹੜੇ ਲੋਕ ashokarishta ਲੈ ਰਹੇ ਨੇ, ਕੀ ਉਹਨਾਂ ਨੂੰ ਨਾਲ ਨਾਲ ਸਫਟਿਕਾ ਭਸਮ ਤੇ ਟੰਕਨ ਭਸਮ ਵੀ ਲੈਣੀ ਚਾਹੀਦੀ ਹੈ ਜਿਹਦੇ ਨਾਲ ਉਹਨਾਂ ਨੂੰ ਫਾਇਦਾ ਹੋਵੇ?
ਜੀ ਬਿਲਕੁਲ ਲੈ ਸਕਦੇ ਆ, ਪਰ ਕਿਸੇ ਐਕਸਪਰਟ ਦੀ ਰਾਏ ਨਾਲ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਕਿਸੇ ਪੇਸ਼ੈਂਟ ਦੀ ਜਿਹੜੀ ਪ੍ਰਕਿਰਤੀ ਹੈ ਉਹ ਗਰਮ ਹੁੰਦੀ ਹੈ ਤੇ ਟੰਕਨ ਤੇ ਸਫਟਿਕਾ ਦੋਨੋਂ ਗਰਮ ਨੇ, ਖੁਸ਼ਕ ਨੇ, ਤੇ ਕਈ ਵਾਰ ਕੀ ਪੇਸ਼ੈਂਟ ਦੀ ਜਿਹੜੀ ਪ੍ਰਕਿਰਤੀ ਵੀ ਖੁਸ਼ਕ ਹੁੰਦੀ ਹੈ ਤੇ ਜੇ ਉਹਨੂੰ ਜ਼ਿਆਦਾ ਖੁਸ਼ਕੀ ਹੈਗੀ ਹੈ ਤੇ ਉਹ ਨਾਲ ਸਫਟਿਕਾ ਲਏਗਾ ਤੇ ਉਹਨੂੰ ਉਲਟਾ ਫਾਇਦੇ ਦੀ ਜਗ੍ਹਾ ਤੇ ਨੁਕਸਾਨ ਹੋ ਸਕਦਾ। ਸੋ ਲੈਣ ਦੇ ਲਈ ਕਿਸੇ ਐਕਸਪਰਟ ਦੀ ਇੱਕ ਵਾਰ ਰਾਏ ਜ਼ਰੂਰ ਲਈ ਜਾਵੇ।
ਬਹੁਤ ਧੰਨਵਾਦ ਜੀ। ਹੁਣ ਜਾਂਦੇ ਜਾਂਦੇ ਆਪਣੇ ਜਿਹੜੇ ਡਿਟੇਲਸ ਹੈਗੇ ਨੇ, ਜਿਹਦੇ ਕਿਹੜੇ ਦਿਨ ਕਿੱਥੇ ਮਿਲਦੇ ਹੋ ਤੇ ਕੀ ਨੰਬਰ ਨੇ, ਉਹ ਡਿਟੇਲ ਜਿਹੜੀ ਹੈ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰ ਦਿਓ।
ਕੁਲਵੰਤ ਜੀ, ਪੰਜਾਬ ਵਿੱਚ ਆਪਣੇ ਤਿੰਨ ਸੈਂਟਰ ਨੇ ਜੀ, ਮਲੋਟ, ਪਟਿਆਲਾ ਤੇ ਮੋਹਾਲੀ। ਮਲੋਟ ਪਹਿਲੇ 3 ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਮੈਂ ਰੇਲਵੇ ਸਟੇਸ਼ਨ ਦੇ ਕੋਲ ਸਿਵਲ ਹਸਪੀਟਲ ਦੇ ਸਾਹਮਣੇ ਬੈਠਦਾ ਹਾਂ। ਵੀਰਵਾਰ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪੈਟਰੋਲ ਪੰਪ ਵਾਲੀ ਗਲੀ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਹਰ ਵੀਰਵਾਰ। ਸ਼ੁੱਕਰਵਾਰ ਤੇ ਸ਼ਨੀਵਾਰ ਸੈਕਟਰ 70 ਮੋਹਾਲੀ ਮਟੌਰ ਵਿਖੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਬੈਠਦਾ ਹਾਂ। ਵਰਲਡ ਵਾਈਡ ਤੁਸੀਂ ਸਾਡੇ ਨੰਬਰਾਂ ਦੇ ਉੱਤੇ ਜਿਹੜੇ ਨੀਚੇ ਫਲੈਸ਼ ਹੋ ਰਹੇ ਨੇ, ਅਪਾਇੰਟਮੈਂਟ ਲੈ ਕੇ ਤੁਸੀਂ ਸਾਡੇ ਨਾਲ ਕੰਸਲਟ ਕਰ ਸਕਦੇ ਹੋ, ਦਵਾਈ ਮੰਗਾ ਸਕਦੇ ਹੋ ਘਰ ਬੈਠੇ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਨੰਬਰ ਦੁਬਾਰਾ ਮੈਂ ਬੋਲ ਕੇ ਦੱਸ ਦਿੰਦਾ ਜੀ, ਨੋਟ ਕਰ ਲਓ। ਪਹਿਲਾ ਨੰਬਰ ਹੈ 9814176221, ਦੂਸਰਾ ਨੰਬਰ ਹੈ 91155 50911। ਇਹਨਾਂ ਦੋਵੇਂ ਨੰਬਰਾਂ 'ਤੇ ਤੁਸੀਂ ਅਪਾਇੰਟਮੈਂਟ ਲੈ ਕੇ ਸਾਡੇ ਨਾਲ ਅਪਾਇੰਟ ਲੈ ਕੇ ਤੁਸੀਂ ਦਵਾਈ ਵੀ ਮੰਗਾ ਸਕਦੇ ਹੋ ਤੇ ਗੱਲ ਵੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।
ਤੇ ਇਹ ashokarishta ਵੀ ਤੁਸੀਂ ਭੇਜ ਦੋਗੇ ਜਿਹੜਾ ਤੁਹਾਡਾ ਵੀ ਆਪਣਾ ਬਣਾਉਂਦੇ ਹੋ?
ਜੀ ਹਾਂ, ਬਿਲਕੁਲ ਜੀ। ਇੰਡੀਆ ਦੇ ਵਿੱਚ ਤਾਂ ਜਿਹੜੀ ਸ਼ਿਪਿੰਗ ਹੈ ਇਹਦੀ ਲਿਕੁਇਡ ਦੀ ਹੋ ਜਾਂਦੀ ਹੈ, ਕਿਉਂਕਿ ਬਾਹਰ ਸ਼ਿਪਮੈਂਟ ਦੇ ਵਿੱਚ ਲਿਕੁਇਡ ਨਹੀਂ ਜਾਂਦਾ ਹੈਗਾ। ਸੋ ਇੰਡੀਆ ਤੋਂ ਬਾਹਰ ਜਿੰਨੇ ਵੀ ਭੈਣ ਭਰਾ ਮੰਗਵਾਉਂਦੇ ਨੇ, ਉਹਨਾਂ ਨੂੰ ਅਸੀਂ ਇਹਦਾ ਕਾੜੇ ਦੇ ਜਿਹੜੇ ਖੁਸ਼ਕ ਕਾੜਾ ਜਿਹੜਾ ਸੀ ਉਹ ਭੇਜ ਦਿੰਦੇ ਹਾਂ। ਉਹ ਘਰੇ ਤੁਸੀਂ ਉਬਾਲ ਕੇ ਉਹਨੂੰ ਕਾੜਾ ਬਣਾ ਕੇ ਐਜ਼ it is ਬਣਾ ਕੇ ਪੀ ਸਕਦੇ ਹੋ ਜੀ।
ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ।
ਸੋ ਆਪਾਂ ਡਾਕਟਰ ਹਰਨਾਮ ਸਿੰਘ ਜੀ ਤੋਂ ਜਾਣਿਆ ashokarishta ਬਾਰੇ, ਕਿੱਦਾਂ ਸਰੀਰ ਦੇ ਵਿੱਚ ਸਰੀਰ ਲਈ ਇਹ ਅੰਮ੍ਰਿਤ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇ, ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਇਹ ਵੀਡੀਓ ਨੂੰ ਜ਼ਰੂਰ ਦੇਖੇਗਾ। ਕਮੈਂਟ ਕਰੋ, ਲਾਈਕ ਕਰੋ ਵੀਡੀਓ ਨੂੰ ਤੇ ਸਾਨੂੰ ਇਹ ਦੱਸੋ ਕਿ ਤੁਹਾਨੂੰ ਇਹਦੇ ਵਿੱਚੋਂ ਕਿਹੜੀ ਚੀਜ਼ ਪਸੰਦ ਆਈ ਹੈ। ਤੇ ਜੇਕਰ ਕਿਸੇ ਇੱਕ ਬੰਦੇ ਨੂੰ ਵੀ ਫਾਇਦਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ NEW LIFE HERBAL, ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।
ਧੰਨਵਾਦ।